ਨੱਬੇ ਪਰਸੈਂਟ ਲੋਕ ਘਰ ਬੈਠੇ ਦਵਾਈ ਮੰਗਵਾਉਂਦੇ ਆ, ਸਾਨੂੰ ਘਰ ਭੇਜ ਦਿਓ ਜੀ। ਕੋਈ ਕੀ ਬਣਾ ਕੇ ਭੇਜ ਰਿਹਾ, ਉਹਨਾਂ ਨੂੰ ਕੁਝ ਪਤਾ ਨਹੀਂ ਹੈ। ਸਾਡੇ ਵੈਦ ਖੈਰਾਤੀ ਲਾਲ ਦੇ ਕੀ ਫੈਸਿਲਿਟੀ ਹੈ? ਇਹੀ ਫੈਸਿਲਿਟੀ ਹੈ, ਸਾਡੇ ਇੱਥੇ ਆਓ, ਅਸੀਂ ਤੁਹਾਨੂੰ ਦਵਾਈਆਂ ਲਿਖ ਕੇ ਦੇਵਾਂਗੇ, ਆਪ ਲੈ ਕੇ ਆਓ, ਆਪਣੀ ਹੱਥੀਂ ਬਣਵਾ ਲਓ। ਆਪਾਂ ਦੱਸ ਦਾਂਗੇ ਇਹ ਇਸ ਇਸ ਤਰ੍ਹਾਂ ਦਵਾਈ ਬਣਾ ਲਓ, ਆਪਣੀ ਹੱਥੀਂ ਦਵਾਈ ਇੱਥੇ ਤਿਆਰ ਕਰ ਲਓ।
ਬਹੁਤ ਵੱਡੀ ਗੱਲ ਤੁਸੀਂ ਕਹਿ ਰਹੇ ਜੇ ਕਿ ਦਵਾਈ ਜਿਹੜੀ ਆ ਖੁਦ ਲੈ ਕੇ ਆਊਗਾ, ਜਿਸ ਤਰ੍ਹਾਂ ਮੰਨ ਲਓ ਜਿਹਦੀ ਵੀ ਜੋ ਤੁਸੀਂ ਲਿਖ ਕੇ ਦੋਗੇ ਤੇ ਇੱਥੇ ਬਣਾ ਕੇ ਤੁਹਾਡੇ ਸਾਹਮਣੇ ਤੁਸੀਂ ਤਿਆਰ ਕਰਕੇ ਦਿੰਦੇ ਹੋ।
ਹਾਂਜੀ, ਇਹ ਜੜੀ ਬੂਟੀਆਂ ਆਪਣੇ ਆਪ ਨੂੰ ਫਿੱਟ ਰੱਖਣ ਦੇ ਲਈ ਹੈ ਕਿ ਆਪਾਂ ਫਿੱਟ ਰਹਿ ਸਕਨੇ ਵਾਂ। ਜੇ ਸਾਡੀ ਉਮਰ ਪੰਜਾਹ ਸਾਲ ਹੈ, ਸੱਠ ਸਾਲ ਹੈ, ਸੱਤਰ ਸਾਲ ਹੈ, ਸਾਨੂੰ ਸ਼ੂਗਰ ਹੈ, ਸਾਨੂੰ ਸੈਕਸ ਦੀ ਪ੍ਰੋਬਲਮ ਆ ਗਈ, ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਆ ਗਈ, ਤੇ ਤੁਸੀਂ ਸੋਚਦੇ ਹੋ ਕਿ ਇਹ ਜੜੀ ਬੂਟੀਆਂ ਤੁਹਾਨੂੰ ਠੀਕ ਕਰ ਦੇਣਗੀਆਂ, ਤੇ ਤੁਹਾਡੇ ਮਨ ਦਾ ਵਹਿਮ ਹੈ, ਠੀਕ ਹੈ ਨਾ? ਇਹ ਨਹੀਂ ਸਰਦੀ ਆ ਗਈ ਤੇ ਸੋਨੇ ਦੀ ਭਸਮ ਨਾ। ਸਰੀਰ ਦੇ ਵਿੱਚ ਕਿੰਨੀ ਕੁ ਗਰਮੀ ਹੈ, ਬਾਥਰੂਮ ਕਿਵੇਂ ਆ ਰਿਹਾ, ਪੀਲਾ ਆ ਰਿਹਾ, ਵਾਈਟ ਆ ਰਿਹਾ, ਲੈਮਨ ਕਲਰ ਦਾ ਆਉਂਦਾ ਪਿਆ, ਹਰ ਇੱਕ ਚੀਜ਼ ਨੂੰ ਦੇਖ ਕੇ ਮੱਦੇਨਜ਼ਰ ਰੱਖਦੇ ਹੋਏ ਇਹ ਭਸਮਾਂ ਦਿੱਤੀਆਂ ਜਾਂਦੀ ਹੈ। ਅਸੀਂ ਮੈਂ ਤਾਂ ਕਹਿੰਦਾ ਨਹੀਂ ਕਿ ਮੈਂ ਭਸਮ ਦਿੰਦਾ ਵਾਂ, ਮੈਂ ਨਹੀਂ ਦਿੰਦਾ ਜੀ, ਪਰ ਬਹੁਤ ਘੱਟ ਭਸਮ ਦੇ ਦੀ, ਬਹੁਤ ਘੱਟ, ਠੀਕ ਨਾ? ਇਹ ਜਿਹੜਾ ਜਿਹੜੇ ਹੁੰਦੇ ਆ ਰਸ ਰਸਾਇਣ, ਜਿਵੇਂ ਕਾਮਚੂੜਾ ਮਨੀ ਰਸ ਹੈ, ਸਿੱਧ ਮੱਕਤ ਵਜ ਰਸ ਹੈ, ਇਹ ਵਿਦ ਗੋਲਡ ਹੈ, ਇਹ ਬ੍ਰਾਂਡਡ ਕੰਪਨੀ ਹੈ। ਇਹਨਾਂ ਨੇ ਪਹਿਲੀ ਗੋਲਡ ਪਾਇਆ ਹੋਇਆ, ਇਹਨਾਂ ਨੇ ਗੋਲਡ ਭਸਮ ਦਾ ਪਹਿਲੀ ਮਤਲਬ ਕਿ ਮਿਸ਼ਰਣ ਕੀਤਾ ਹੋਇਆ, ਤੇ ਸਾਨੂੰ ਉਸ ਤੋਂ ਬਾਅਦ ਗੋਲਡ ਪਾਉਣ ਦੀ ਕੀ ਲੋੜ ਹੈ?
ਛੇ ਸਾਲ ਹੋ ਗਏ ਆ ਵਿਆਹ ਨੂੰ, ਅੱਠ ਸਾਲ ਹੋ ਗਏ ਆ ਜਾਂ ਦਸ ਸਾਲ ਹੋ ਗਏ ਆ, ਔਲਾਦ ਨਹੀਂ ਹੋਈ ਰਹੀ, ਕੀ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਬਿਲਕੁਲ ਕਰ ਸਕਦੇ ਜੀ। ਹੁਣ ਇਹਦੇ ਉੱਪਰ ਹੀ ਮੈਂ ਤੁਹਾਨੂੰ ਦੱਸਾਂ, ਇਹਦੇ ਉੱਪਰ ਬਹੁਤ ਹੀ ਗੁੰਮਰਾਹ ਕੀਤਾ ਜਾ ਰਿਹਾ ਅੱਜ ਦੀ ਡੇਟ ਵਿੱਚ। ਸਭ ਤੋਂ ਪਹਿਲੇ ਆਪਾਂ ਟੈਸਟ ਕਰਵਾਈ ਦੇ ਆ। ਅਗਰ ਕਿਸੇ ਮੇਲ ਦੇ ਹੀ ਪ੍ਰੋਬਲਮ ਹੈ, ਸ਼ੁਕਰਾਣੂ ਘੱਟ ਹੈ, ਵੱਧ ਜਾਣਗੇ, ਕੋਈ ਗੱਲ ਨਹੀਂ। ਅਗਰ ਉਹ ਨਿਲ ਸ਼ੁਕਰਾਣੂ ਹੈ, ਠੀਕ ਨਾ, ਲੋਕ ਅੱਜ ਦੀ ਡੇਟ ਨਿਲ ਸ਼ੁਕਰਾਣੂਆਂ ਦੀ ਵੀ ਦਵਾਈ ਦਿੰਦੇ ਵੀ ਉਹ ਨਹੀਂ ਵਧਣੇ ਜੀ। ਜਿਹੜੇ ਦਸ ਸਾਲਾਂ ਤੋਂ ਸ਼ੁਕਰਾਣੂ, ਪੰਦਰਾਂ ਸਾਲਾਂ ਤੋਂ ਸ਼ੁਕਰਾਣੂ ਨਹੀਂ ਬਣੇ, ਬਣੇ ਨਹੀਂ ਸ਼ੁਕਰਾਣੂ, ਉਹ ਬਣਨੇ ਵੀ ਨਹੀਂ ਹੈਗੇ, ਠੀਕ ਹੈ ਨਾ? ਮੈਂ ਦੇਖੋ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਵਾ, ਠੀਕ ਹੈ ਨਾ? ਕਹਿੰਦੇ ਐ ਜਿੰਦ ਮੇਰੀ ਹੈ ਮਿੱਟੀ ਦੀ ਢੇਰੀ ਹੈ, ਇੱਕ ਦਿਨ ਚੱਲਣਾ, ਇੱਕ ਦਿਨ ਸਭ ਨੇ ਚੱਲਣਾ ਹੈ। ਮੈਂ ਵੀ ਮਰਨਾ ਹੈ। ਮੈਂ ਤੁਹਾਨੂੰ ਪਹਿਲੇ ਵੀ ਕਹਿ ਮੈਨੂੰ ਯਾਦ ਹੈ, ਮੈਨੂੰ ਚੇਤਾ, ਮੈਂ ਮਰਨਾ। ਮੈਂ ਕਿਸੇ ਨਾਲ ਠੱਗੀ ਠੋਰੀ ਕਰਾਂਗਾ ਨਾ, ਉਹ ਕੱਲ੍ਹ ਨੂੰ ਇੱਥੇ ਹੀ ਭੁਗਤਣੀਆਂ ਪੈਣੀਆਂ, ਠੀਕ ਹੈ ਨਾ? ਇੱਥੇ ਹੀ ਬੱਚਿਆਂ ਦੇ ਨਿਕਲਣੀਆਂ ਤਾਂ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਜਿਸ ਤਰ੍ਹਾਂ ਹੀ ਸਰਦੀਆਂ ਦੇ ਸੀਜ਼ਨ ਦੀ ਸ਼ੁਰੂਆਤ ਹੋਈ ਆ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਭਾਂਤ-ਭਾਂਤ ਪ੍ਰਕਾਰ ਦੀਆਂ ਮਰਦਾਨਾ ਤਾਕਤ, ਮਰਦਾਨਾ ਕਮਜ਼ੋਰੀ ਦੇ ਨਾਲ ਰਿਲੇਟਡ ਵੀਡੀਓਜ਼ ਵੇਖਦੇ ਹੋਵੋਗੇ। ਕੋਈ ਕਹਿੰਦਾ ਵਾ ਕਿ ਆਹ ਜੜੀਆਂ ਬੂਟੀਆਂ ਖਾ ਲਓ, ਇਸ ਤਰ੍ਹਾਂ ਹੋ ਜਾਊਗਾ। ਕੋਈ ਕਹਿੰਦਾ ਵਾ ਕਿ ਆਹ ਭਸਮਾ ਖਾ ਲਓ ਤੇ ਤੁਹਾਨੂੰ ਇਹੋ ਜਿਹੀ ਤਾਕਤ ਮਿਲ ਜੂਗੀ। ਸੋ ਅੱਜ ਇਹਨਾਂ ਚੀਜ਼ਾਂ ਦੇ ਉੱਤੇ ਗੱਲਬਾਤ ਕਰਾਂਗੇ। ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਹੀ ਪੁਰਾਣੇ ਵੈਦ ਵੈਦ ਖਰਾਤੀ ਲਾਲ ਆਯੁਰਵੈਦਿਕ ਸੈਂਟਰ ਦੇ ਵਿੱਚ ਪਹੁੰਚੇ ਆ, ਤਾਂ ਵੈਦ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਵੈਦ ਸਾਹਿਬ, ਅੱਜ ਫਿਰ ਤੁਸੀਂ ਸਾਨੂੰ ਬੁਲਾਇਆ ਵਾ, ਅੱਜ ਕੀ ਮਕਸਦ ਹੈ ਤੁਹਾਡਾ?
ਮੇਰਾ ਤੁਹਾਨੂੰ ਬੁਲਾਉਣ ਦਾ ਮਕਸਦ ਹੈ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਟੌਪਿਕ 'ਤੇ ਕਿ ਸਰਦੀਆਂ ਦਾ ਮੌਸਮ ਆ ਗਿਆ ਅਤੇ ਹਰ ਕੋਈ ਬੰਦਾ ਆਪਣੀਆਂ ਵੀਡੀਓਜ਼ ਪਾਉਣੀਆਂ, ਅਪਲੋਡ ਕਰਨੀਆਂ ਸ਼ੁਰੂ ਕਰ ਦਿੰਦਾ ਹੈ, ਠੀਕ ਨਾ? ਕਹਿੰਦੇ ਨਾ ਕਈ ਬਰਸਾਤੀ ਡੱਡੂ ਆ ਜਾਂਦੇ ਆ, ਬਰਸਾਤ ਆਉਂਦੀ ਹੈ, ਇੱਦਾਂ ਬਹੁਤ ਜਾਣੇ ਵੀਡੀਓਜ਼ ਪਾਉਣਗੇ, ਤੁਹਾਨੂੰ ਕਹਿਣਗੇ ਇਹ ਜੜੀ ਬੂਟੀਆਂ ਖਾ ਲਓ, ਇਹ ਭਸਮਾ ਖਾ ਲਓ। ਪਰ ਮੈਂ ਮੇਰਾ ਬੁਲਾਉਣ ਦਾ ਜਿਹੜਾ ਮੇਨ ਮਕਸਦ ਹੈ ਨਾ, ਉਹ ਇਹੀ ਹੈ, ਤੁਸੀਂ ਜਿੰਨੀਆਂ ਮਰਜ਼ੀ ਜੜੀ ਬੂਟੀਆਂ ਖਾ ਲਓ, ਹਰ ਕੋਈ ਬੰਦਾ ਟੇਬਲ ਭਰ ਕੇ ਜੜੀ ਬੂਟੀਆਂ ਦੇ ਨਾਲ, ਠੀਕ ਨਾ, ਬੈਠਾ ਆਪਣੀਆਂ ਸਮਾਨ ਵੇਚ ਰਿਹਾ, ਪਰ ਇਹ ਜੜੀ ਬੂਟੀਆਂ ਆਪਣੇ ਆਪ ਨੂੰ ਫਿੱਟ ਰੱਖਣ ਦੇ ਲਈ ਹੈ ਕਿ ਆਪਾਂ ਫਿੱਟ ਰਹਿ ਸਕਦੇ ਵਾਂ। ਜੇ ਸਾਡੀ ਉਮਰ ਪੰਜਾਹ ਸਾਲ ਹੈ, ਸੱਠ ਸਾਲ ਹੈ, ਸੱਤਰ ਸਾਲ ਹੈ, ਸਾਨੂੰ ਸ਼ੂਗਰ ਹੈ, ਸਾਨੂੰ ਸੈਕਸ ਦੀ ਪ੍ਰੋਬਲਮ ਆ ਗਈ, ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਆ ਗਈ, ਤੇ ਤੁਸੀਂ ਸੋਚਦੇ ਹੋ ਕਿ ਇਹ ਜੜੀ ਬੂਟੀਆਂ ਤੁਹਾਨੂੰ ਠੀਕ ਕਰ ਦੇਣਗੀਆਂ, ਤੇ ਤੁਹਾਡੇ ਮਨ ਦਾ ਵਹਿਮ ਹੈ। ਲੋਕ ਇੱਦਾਂ ਟੇਬਲ 'ਤੇ ਸਜਾ ਕੇ ਕਹਿਣਗੇ ਇਹ ਕੌਂਚ ਵੀ ਖਾ ਲਓ ਜੀ, ਅਸ਼ਵਗੰਧਾ ਖਾ ਲਓ ਜੀ, ਇਹ ਖਾ ਲਓ। ਨਾ, ਇਹ ਪਰਮਾਤਮਾ ਦੀ ਦੇਣ ਦਿੱਤੀ ਹੋਈ ਹੈ ਸਾਨੂੰ, ਇਹ ਸਾਨੂੰ ਫਿੱਟ ਰੱਖਣ ਲਈ ਦਿੱਤੀ ਹੈ। ਜਾਂ ਕੁਛ ਉਮਰ ਤੱਕ, ਤੀਹ ਪੱਚੀ ਤੀਹ ਸਾਲ ਦੀ ਉਮਰ ਤੱਕ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਹੈ, ਉਹਨੂੰ ਠੀਕ ਕਰ ਸਕਦੀ ਹੈ, ਚਾਲੀ ਸਾਲ ਤੱਕ ਵੀ ਕਰ ਸਕਦੀ ਹੈ। ਜੇ ਆਪਾਂ ਕਹੀਏ ਕਿ ਸਾਨੂੰ ਸ਼ੂਗਰ ਹੈ ਜੀ, ਸ਼ੂਗਰ ਤੋਂ ਮਰਦਾਨਾ ਕਮਜ਼ੋਰੀ ਆ ਗਈ ਹੈ, ਢਿੱਲਾਪਨ ਆ ਰਿਹਾ ਜਾਂ ਕਿਸੇ ਵੀ ਤਰ੍ਹਾਂ ਦੀ ਸੈਕਸ ਰਿਲੇਟਿਡ ਪ੍ਰੋਬਲਮ ਆ ਰਹੀ ਹੈ, ਤੇ ਆਪਾਂ ਜੜੀ ਬੂਟੀਆਂ ਨਾਲ ਠੀਕ ਹੋ ਜਾਈਏ, ਮਤਲਬ ਹੀ ਨਹੀਂ ਪੈਦਾ ਹੁੰਦਾ ਸਰ। ਇਹ ਤਦੀ ਮੈਂ ਵੇਚਣ ਲਈ ਨਹੀਂ ਰੱਖੀ ਹੋਈ ਆ, ਇਹ ਸਿਰਫ ਅਵੇਅਰ ਕਰਨ ਲਈ ਰੱਖੀ ਹੈ, ਠੀਕ ਨਾ, ਜਾਗਰੂਕ ਕਰਨ ਲਈ ਰੱਖੀ ਹੈ ਕਿ ਤੁਸੀਂ ਕਿਸੇ ਦੀ ਵੀਡੀਓ ਦੇਖ ਕੇ ਇੱਧਰ ਜੜੀ ਬੂਟੀਆਂ ਦੇ ਚੱਕਰਾਂ 'ਚ ਨਾ ਪੈ ਜਿਓ, ਆਪਣਾ ਸਰੀਰ ਤੇ ਆਪਣਾ ਪੈਸਾ ਖਰਾਬ ਨਾ ਕਰ ਲਿਓ।
ਤਾਂ ਵੈਦ ਸਾਹਿਬ, ਜਿਸ ਤਰ੍ਹਾਂ ਮੰਨ ਲਓ ਕਿ ਜਿਹੜੇ ਲੋਕ ਮਰਦਾਨਾ ਕਮਜ਼ੋਰੀ ਜਾਂ ਮਰਦਾਨਾ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਦੇ ਨਾਲ ਜਿਹੜਾ ਪੀੜਤ ਆ, ਤਾਂ ਮੰਨ ਲਓ ਕਿਤੋਂ ਦਵਾਈ ਖਾ ਲਈ ਦੋ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ, ਕਈ ਤਾਂ ਵੈਦ ਬਦਲ ਬਦਲ ਕੇ ਥੱਕ ਚੁੱਕੇ ਆ, ਤਾਂ ਉਹ ਲੋਕ ਕੀ ਕਰਨ? ਕਿਹੜੀ ਇਹੋ ਜਿਹੀ ਚੀਜ਼ ਉਹਨਾਂ ਨੂੰ ਦਿੱਤੀ ਜਾਵੇ ਕਿ ਉਹਨਾਂ ਦਾ ਮਸਲਾ ਹੱਲ ਹੋ ਜੇ?
ਦੇਖੋ ਜੀ, ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਹੈ, ਪਹਿਲੀ ਗੱਲ ਉਹ ਆਪ ਹੀ ਨਹੀਂ ਠੀਕ ਹੋਣਾ ਚਾਹੁੰਦੇ। ਉਹ ਕਿਉਂ ਨਹੀਂ ਠੀਕ ਹੋਣਾ ਚਾਹੁੰਦੇ? ਨੱਬੇ ਪਰਸੈਂਟ ਲੋਕ ਘਰ ਬੈਠੇ ਦਵਾਈ ਮੰਗਵਾਉਂਦੇ ਆ, ਸਾਨੂੰ ਘਰ ਭੇਜ ਦਿਓ ਜੀ। ਕੋਈ ਕੀ ਬਣਾ ਕੇ ਭੇਜ ਰਿਹਾ, ਉਹਨਾਂ ਨੂੰ ਕੁਛ ਪਤਾ ਨਹੀਂ ਹੈ। ਸਾਡੇ ਵੈਦ ਖੈਰਾਤੀ ਲਾਲ 'ਤੇ ਕੀ ਫੈਸਿਲਿਟੀ ਹੈ? ਇਹੀ ਫੈਸਿਲਿਟੀ ਹੈ, ਸਾਡੇ ਇੱਥੇ ਆਓ, ਅਸੀਂ ਤੁਹਾਨੂੰ ਦਵਾਈਆਂ ਲਿਖ ਕੇ ਦੇਵਾਂਗੇ, ਆਪ ਲੈ ਕੇ ਆਓ, ਆਪਣੀ ਹੱਥੀਂ ਬਣਵਾ ਲਓ। ਆਪਾਂ ਦੱਸ ਦਾਂਗੇ ਇਹ ਇਸ ਇਸ ਤਰ੍ਹਾਂ ਦਵਾਈ ਬਣਾ ਲਓ, ਆਪਣੀ ਹੱਥੀਂ ਦਵਾਈ ਇੱਥੇ ਤਿਆਰ ਕਰ ਲਓ।
ਬਹੁਤ ਵੱਡੀ ਗੱਲ ਤੁਸੀਂ ਕਹਿ ਰਹੇ ਜੇ ਕਿ ਦਵਾਈ ਜਿਹੜੀ ਆ ਖੁਦ ਲੈ ਕੇ ਆਊਗਾ, ਜਿਸ ਤਰ੍ਹਾਂ ਮੰਨ ਲਓ ਜਿਹਦੀ ਵੀ ਜੋ ਤੁਸੀਂ ਲਿਖ ਕੇ ਦਿਓਗੇ ਤੇ ਇੱਥੇ ਬਣਾ ਕੇ ਤੁਹਾਡੇ ਸਾਹਮਣੇ ਤੁਸੀਂ ਤਿਆਰ ਕਰਕੇ ਦਿੰਦੇ ਹੋ।
ਹਾਂਜੀ, ਆਪਾਂ ਆਪਣੇ ਸਾਹਮਣੇ ਬੈਠ ਕੇ ਉਹਨਾਂ ਕੋਲ ਦਵਾਈ ਬਣਵਾਵਾਂਗੇ, ਠੀਕ ਨਾ?
ਤਾਂ ਬਿਲਕੁਲ।
ਗੱਲ ਪਤਾ ਕੀ ਹੈ, ਉਹਨਾਂ ਕੋਲ ਟਾਈਮ ਹੁੰਦਾ ਨਹੀਂ। ਅੱਜ ਦੀ ਡੇਟ ਵਿੱਚ ਹਰ ਇੱਕ ਦਾ ਕਾਰੋਬਾਰ ਦੇ ਰਿਲੇਟਿਡ ਸ਼ਡਿਊਲ ਬਿਜ਼ੀ ਹੈ, ਉਹਨਾਂ ਕੋਲ ਟਾਈਮ ਨਹੀਂ ਹੈ ਜਾਣ ਦਾ। ਕੋਈ ਹੁਣ ਸਾਨੂੰ ਕਾਲ ਆਉਂਦੀ, ਕੋਈ ਅਬੋਹਰ ਤੋਂ ਗੱਲ ਕਰਦਾ ਪਿਆ, ਕੋਈ ਅੰਮ੍ਰਿਤਸਰ ਤੋਂ ਗੱਲ ਕਰਦਾ ਪਿਆ, ਕੋਈ ਫਿਰੋਜ਼ਪੁਰ ਤੋਂ ਗੱਲ ਕਰਦਾ, ਉਹ ਸਾਨੂੰ ਕਹਿੰਦਾ ਡਾਕਟਰ ਸਾਹਿਬ ਦਵਾਈ ਭੇਜ ਦਿਓ।
ਆਪਾਂ ਕਿੱਥੇ ਭੇਜੀਏ? ਸਾਡੇ ਇੱਥੇ ਆਉਣ ਤਾਂ ਉਹਨਾਂ ਸਾਹਮਣੇ ਦਵਾਈ ਬਣਾਵਾਂਗੇ, ਉਹਨਾਂ ਨੂੰ ਪਤਾ ਲੱਗੇਗਾ। ਅਤੇ ਕੋਈ ਜੜੀ ਬੂਟੀ ਵਾਲੀ ਦਵਾਈ ਨਹੀਂ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਗੋਲਡ ਦੇਵਾਂਗੇ, ਗੋਲਡ ਰਸ ਰਸਾਇਣ ਦੇਵਾਂਗੇ। ਬਾਕੀ ਪਹਿਲਾਂ ਤੁਸੀਂ ਗੱਲ ਕੀਤੀ ਸੀ ਨਾ, ਕੋਈ ਵੀਡੀਓ ਕਹੇਗਾ ਕਿ ਜੜੀ ਬੂਟੀਆਂ ਲੈ ਲਓ, ਭਸਮਾਂ ਲੈ ਲਓ, ਪਰ ਇੱਕ ਚੀਜ਼ ਵੀ ਦੱਸ ਦਿੰਦਾ ਵਾਂ, ਠੀਕ ਨਾ, ਮੈਂ ਇੱਕ ਕੋਈ ਦੇਖੀ ਸੀਗੀ ਐਡ ਕਿ ਇਹ ਜੜੀ ਬੂਟੀਆਂ ਸਾਡੀ ਆ, ਭਸਮ ਸੋਨੇ ਦੀ ਭਸਮ ਤੁਹਾਡੀ।
ਜੀ।
ਇਹ ਸੋਨੇ ਦੀ ਭਸਮ ਜਿਹੜੀ ਹੈਗੀ ਹੈ ਨਾ, ਦੇਖੋ ਸਵਰਨ ਭਸਮ ਹੈ, ਇਹ ਉਹਦੇ ਕੋਲ ਹੀ ਲਈਓ ਜਿਹਨੂੰ ਅੰਦਰ ਦੇ ਔਰਗਨਾਂ ਦੀ ਨੌਲੇਜ ਹੋਏਗੀ, ਜਿਹੜਾ ਗੈਸਟਰੋ ਦਾ ਡਾਕਟਰ ਹੋਏਗਾ, ਠੀਕ ਹੈ ਨਾ। ਇਹ ਭਸਮ ਖਾ ਕੇ ਆਪਣੀ ਕਿਡਨੀਆਂ ਵਗੈਰਾ ਵੀ ਨਾ ਆਪਣੀਆਂ ਖਰਾਬ ਕਰ ਲਿਓ। ਜ਼ਰੂਰੀ ਨਹੀਂ ਸੋਨੇ ਦੀ ਭਸਮ ਹੈ ਤਾਂ ਸਾਨੂੰ ਫਾਇਦਾ ਹੀ ਦੇਗੀ, ਜ਼ਰੂਰੀ ਨਹੀਂ ਹੁੰਦਾ। ਹਰ ਇੱਕ ਚੀਜ਼ ਦੇਖਣੀ ਹੁੰਦੀ ਹੈ, ਠੀਕ ਹੈ ਨਾ। ਇਹ ਬਹੁਤ ਤੇਜ਼ ਹੁੰਦੀ ਹੈ, ਠੀਕ ਹੈ ਨਾ। ਇਹ ਨਹੀਂ ਸਰਦੀ ਆ ਗਈ ਤਾਂ ਸੋਨੇ ਦੀ ਭਸਮ ਨਾ, ਸਰੀਰ ਦੇ ਵਿੱਚ ਕਿੰਨੀ ਕੁ ਗਰਮੀ ਹੈ, ਬਾਥਰੂਮ ਕਿਵੇਂ ਆ ਰਿਹਾ, ਪੀਲਾ ਆ ਰਿਹਾ, ਵਾਈਟ ਆ ਰਿਹਾ, ਲੈਮਨ ਕਲਰ ਦਾ ਆਉਂਦਾ ਪਿਆ, ਹਰ ਇੱਕ ਚੀਜ਼ ਨੂੰ ਦੇਖ ਕੇ ਮੱਦੇਨਜ਼ਰ ਰੱਖਦੇ ਹੋਏ ਇਹ ਭਸਮਾਂ ਦਿੱਤੀਆਂ ਜਾਂਦੀ ਹੈ। ਅਸੀਂ ਮੈਂ ਤਾਂ ਕਹਿੰਦਾ ਨਹੀਂ ਕਿ ਮੈਂ ਭਸਮ ਦਿੰਦਾ ਵਾਂ, ਮੈਂ ਨਹੀਂ ਦਿੰਦਾ ਜੀ, ਪਰ ਬਹੁਤ ਘੱਟ ਭਸਮ ਦੇ ਦੀ, ਬਹੁਤ ਘੱਟ, ਠੀਕ ਨਾ। ਇਹ ਜਿਹੜਾ ਜਿਹੜੇ ਹੁੰਦੇ ਆ ਰਸ ਰਸਾਇਣ, ਜਿਵੇਂ ਕਾਮਚੂੜਾਮਣੀ ਰਸ ਹੈ, ਸਿੱਧ ਮੱਕਤ ਵਜੇ ਰਸ ਹੈ, ਇਹ ਵਿਦ ਗੋਲਡ ਹੈ, ਇਹ ਬ੍ਰਾਂਡਡ ਕੰਪਨੀ ਹੈ। ਇਹਨਾਂ ਨੇ ਪਹਿਲੀ ਗੋਲਡ ਪਾਇਆ ਹੋਇਆ, ਇਹਨਾਂ ਨੇ ਗੋਲਡ ਭਸਮ ਦਾ ਪਹਿਲੀ ਮਤਲਬ ਕਿ ਮਿਸ਼ਰਣ ਕੀਤਾ ਹੋਇਆ, ਅਤੇ ਸਾਨੂੰ ਉਸ ਤੋਂ ਬਾਅਦ ਗੋਲਡ ਪਾਉਣ ਦੀ ਕੀ ਲੋੜ ਹੈਗੀ ਆ?
ਜੀ।
ਇਹ ਤੇਈ ਹਜ਼ਾਰ ਰੁਪਏ ਦੀ ਇੱਕ ਗ੍ਰਾਮ ਹੈ, ਤੇਈ ਹਜ਼ਾਰ ਰੁਪਏ ਦੀ ਇੱਕ ਗ੍ਰਾਮ ਹੈ। ਆਪਾਂ ਲੋਕਾਂ ਦਾ ਪੈਸਾ ਅਤੇ ਸਰੀਰ ਕਿਉਂ ਖਰਾਬ ਕਰੀਏ, ਜਦ ਆਪਾਂ ਇਹਦੇ ਨਾਲ ਹੀ ਰਸ ਰਸਾਇਣ ਨਾਲ ਇਹ ਯੂਨਾਨੀ ਇੰਨੀਆਂ ਵਧੀਆ ਵਧੀਆ ਦਵਾਈ ਹੈ, ਸ਼ਬਾਬੇ ਖਾਸ ਏ, ਇਹ ਮੁਗਲੇ ਜਵਾਰ ਵਾਲਾ ਹੈ, ਠੀਕ ਨਾ, ਇਹ ਲਬੂਬ ਕਬੀਰ ਏ, ਇਹ ਗੋਜਬਾਨ ਅੰਬਰੀ ਏ। ਇੰਨਾ ਕੁਛ ਪਰਮਾਤਮਾ ਨੇ ਸਾਨੂੰ ਦਾਤ ਦਿੱਤੀ ਹੋਈ ਹੈ, ਇੰਨਾ ਕੋਈ ਬਖਸ਼ਿਆ ਹੋਇਆ। ਯੂਨਾਨੀ ਦਵਾਈ ਇੰਨੀਆਂ ਵਧੀਆ ਬਣਾਈ ਹੋਈ ਹੈ, ਇੰਨੇ ਵਧੀਆ ਵਧੀਆ ਮਜੂਨ ਬਣਾਏ ਹੋਏ ਹੈ, ਅਤੇ ਆਪਾਂ ਫਿਰ ਜੜੀ ਬੂਟੀਆਂ ਅਤੇ ਭਸਮਾਂ ਦੇ ਚੱਕਰਾਂ 'ਚ ਕਿਉਂ ਪੈਣਾ? ਇਹਨਾਂ ਨੇ ਕਦੇ ਕੋਈ ਫਾਇਦਾ ਨਹੀਂ ਹੋਣਾ ਜੀ। ਗੱਲ ਪਤਾ ਕੀ ਹੈ, ਠੀਕ ਨਾ, ਅੱਜ ਕੱਲ੍ਹ ਲੋਕ ਦੇਖਦੇ ਆ ਕਿ ਇਹ ਦਵਾਈਆਂ ਮਹਿੰਗੀਆਂ, ਲੋਕ ਆਪਣਾ ਜਿਹੜੇ ਸੈਕਸ ਮਰੀਜ਼ ਹੁੰਦੇ ਆ ਕਾਫੀ ਨਿਰਾਸ਼ ਹੋ ਜਾਂਦੇ ਆ, ਠੀਕ ਹੈ ਨਾ। ਉਹ ਨਿਰਾਸ਼ ਹੋ ਜਾਂਦੇ, ਉਹ ਕੀ ਕਰਦੇ ਆ ਫਿਰ, ਜਿਹੜੀ ਵੀ ਇੰਟਰਵਿਊ ਦੇਖਦੇ ਆ, ਠੀਕ ਹੈ ਨਾ, ਉਹ ਨਾਲ ਉਹ ਤੋਂ ਦਵਾਈ ਮੰਗਵਾਉਣ ਦੀ ਕਰਦੇ ਆ। ਇੰਟਰ ਉੱਥੋਂ ਫਰਕ ਨਹੀਂ ਪਿਆ, ਆਪਾਂ ਇੱਥੋਂ ਮੰਗਵਾ ਲਈਏ, ਉੱਥੋਂ ਫਰਕ ਨਹੀਂ ਪਿਆ, ਇੱਥੋਂ ਮੰਗਵਾ ਲਈਏ। ਇੱਕ ਸਭ ਤੋਂ ਵੱਡੀ ਗੱਲ ਪਤਾ ਕੀ ਆ ਅੱਜ ਦੀ ਡੇਟ 'ਚ, ਇੱਕ ਤਾਂ ਲੋਕਾਂ 'ਚ ਸਬਰ ਵੀ ਨਹੀਂ ਹੈਗਾ, ਮਰੀਜ਼ਾਂ 'ਚ ਸਬਰ ਨਹੀਂ ਹੈਗਾ। ਜੇ ਮੈਂ ਵੀ ਕਿਸੇ ਨੂੰ ਕਹਿੰਦਾ ਨਾ ਕਿ ਤੁਸੀਂ ਦੋ ਮਹੀਨੇ ਤਿੰਨ ਮਹੀਨੇ ਤੁਹਾਨੂੰ ਦਵਾਈ ਖਾਣੀ ਪਏਗੀ, ਕਿ ਮਰੀਜ਼ ਇੱਦਾਂ ਦੇ ਹੁੰਦੇ ਦਸ ਦਿਨ ਦਵਾਈ ਖਾ ਕੇ ਛੱਡ ਦਿੰਦੇ ਆ। ਹੁਣ ਮੰਨ ਲਓ ਆਪਾਂ ਸ਼ਿਰਡੀ ਗਏ ਵਾ ਮੱਥਾ ਟੇਕਣ ਸਾਈਂ ਜੀ ਤੇ, ਆਪਾਂ ਸ਼ਿਰਡੀ ਚਲੇ ਗਏ, ਆਪਾਂ ਇੰਨੇ ਘੰਟਿਆਂ ਦਾ, ਦੋ ਦਿਨਾਂ ਦਾ ਸਫ਼ਰ ਤੈਅ ਕਰਕੇ ਸ਼ਿਰਡੀ ਗਏ।
ਜੀ
ਉਹ ਤਾਂ ਤਿੰਨ ਘੰਟਿਆਂ ਦੀ ਲਾਈਨ ਲੱਗੀ ਹੁੰਦੀ ਹੈ ਨਾ, ਤੇ ਆਪਾਂ ਨੂੰ ਇਹ ਹੁੰਦਾ ਆਪਾਂ ਅੱਗੇ ਵੱਧ ਕੇ ਦਰਸ਼ਨ ਕਰ ਲਈਏ। ਆਪਾਂ ਕਿਸੇ ਧਾਰਮਿਕ ਸਥਾਨ 'ਤੇ ਜਾਂਦੇ ਵਾ ਨਾ, ਆਪਾਂ ਚੌਵੀ ਘੰਟਾ ਸਫ਼ਰ ਤੈਅ ਕਰ ਲਵਾਂਗੇ, ਪਰ ਦਰਸ਼ਨ ਕਰਨ ਨੂੰ ਸਾਨੂੰ ਪਤਾ ਕੀ ਹੁੰਦਾ, ਆਪਾਂ ਕਿਸੇ ਜੈਕ ਲਗਾ ਕੇ ਨਾ ਅੰਦਰ ਵੜੀਏ, ਫੋਨ ਕਰੀਏ, ਤੁਹਾਨੂੰ ਕੋਈ ਇੱਥੇ ਕੋਈ ਜਾਣਦਾ?
ਜੀ ਜੀ।
ਇਹੀ ਲੋਕਾਂ ਇਹੀ ਮਤਲਬ ਕਿ ਕਮੀ ਹੈ ਸਬਰ, ਸਾਡੇ ਸਬਰ ਨਹੀਂ ਹੈਗਾ, ਠੀਕ ਹੈ ਨਾ? ਜੇ ਆਪਾਂ ਕਿਸੇ ਨੂੰ, ਮੈਂ ਤੁਹਾਨੂੰ ਕਿਹਾ ਕਹਿ ਦਈਏ ਤਿੰਨ ਮਹੀਨੇ ਦਵਾਈ ਖਾਣੀ ਹੀ ਖਾਣੀ ਹੈ, ਤੇ ਦਸ ਦਿਨ ਖਾ ਕੇ, ਨਹੀਂ ਜੀ ਸਾਨੂੰ ਅਗਰ ਆਪਾਂ ਤਿੰਨ ਮਹੀਨੇ ਕੇ ਸਾਨੂੰ ਟਾਈਮ ਤਾਂ ਦੇਵੋ ਨਾ।
ਤਾਂ ਜਿਸ ਤਰ੍ਹਾਂ ਮੰਨ ਲਓ ਜਿਹੜੇ ਲੋਕ ਹਰ ਜਗ੍ਹਾ ਤੋਂ ਨਿਰਾਸ਼ ਹੋ ਚੁੱਕੇ ਆ, ਜੇਕਰ ਉਹ ਤੁਹਾਡੇ ਨਾਲ ਰਾਬਤਾ ਕਰਦੇ ਆ, ਤੁਹਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਦੇ ਆ, ਤਾਂ ਕੀ ਕਿੰਨੇ ਸਮਾਂ ਉਹਨਾਂ ਨੂੰ ਦਵਾਈ ਖਾਣੀ ਪਊਗੀ? ਕੁਛ ਅੰਦਾਜ਼ਾ ਦੇ ਸਕਦੇ ਵੀ ਇੰਨੇ ਸਮੇਂ 'ਚ ਰਿਜ਼ਲਟ ਆਊਗਾ ਹੀ ਆਊਗਾ?
ਦੇਖੋ ਜੀ, ਜਿਹੜੀ ਮੇਰੀ ਦਵਾਈ ਹੈ, ਚਾਹੇ ਮੇਰੇ ਕੋਲ ਮੇਰੇ ਕੋਲ ਮੈਨੂੰ ਫੋਨ ਕਰਨ, ਖੁਦ ਦਵਾਈ ਲੈਣ, ਮੇਰੇ ਇੱਥੇ ਬੈਠ ਕੇ ਬਣਾਉਣ, ਠੀਕ ਹੈ। ਛੇ ਹਫ਼ਤੇ ਤੋਂ ਅੱਠ ਹਫ਼ਤੇ, ਮਤਲਬ ਕਿ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਜਿੰਨੀ ਮਰਜ਼ੀ ਕਮਜ਼ੋਰੀ ਆਈ ਹੋਵੇ, ਸ਼ੂਗਰ ਤੋਂ ਆਈ ਹੋਵੇ, ਨਸ਼ੇ ਤੋਂ ਆਈ ਹੋਵੇ, ਬਚਪਨ ਦੀ ਗਲਤੀਆਂ ਤੋਂ ਆਈ ਹੋਵੇ ਜਾਂ ਕੋਈ ਵੀ ਹੋਰ ਕਾਰਨ ਹੋਵੇ, ਠੀਕ ਹੈ ਨਾ, ਮੈਂ ਛੇ ਤੋਂ ਅੱਠ ਹਫ਼ਤਿਆਂ 'ਚ ਉਹਨਾਂ ਦੀ ਕਮਜ਼ੋਰੀ ਬਿਲਕੁਲ ਦੂਰ ਕਰ ਦੇਵਾਂਗਾ।
ਤਾਂ ਇੱਕ ਸਵਾਲ ਮੈਂ ਹੋਰ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਬਹੁਤ ਸਾਰੇ ਲੋਕ ਇਹੋ ਜਿਹੇ ਆ ਕਿ ਉਹਨਾਂ ਨੂੰ ਮੰਨ ਲਓ ਮਰਦਾਨਾ ਕਮਜ਼ੋਰੀ ਤੇ ਇੱਕ ਅਲੱਗ ਚੀਜ਼ ਉਹਨਾਂ ਦਾ, ਮਤਲਬ ਜਿਸ ਤਰ੍ਹਾਂ ਲਾ ਲਓ ਵੀ ਔਲਾਦ ਦੇ ਵਿੱਚ ਬੇ ਔਲਾਦ ਜਿਹਨੂੰ ਕਹਿ ਦਿੰਦੇ ਆ, ਕਿ ਛੇ ਸਾਲ ਹੋ ਗਏ ਆ ਵਿਆਹ ਨੂੰ, ਅੱਠ ਸਾਲ ਹੋ ਗਏ ਆ ਜਾਂ ਦਸ ਸਾਲ ਹੋ ਗਏ ਆ, ਔਲਾਦ ਨਹੀਂ ਹੋਈ ਰਹੀ, ਕੀ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਬਿਲਕੁਲ ਕਰ ਸਕਦੇ ਜੀ। ਹੁਣ ਇਹਦੇ ਉੱਪਰ ਹੀ ਮੈਂ ਤੁਹਾਨੂੰ ਦੱਸਾਂ, ਇਹਦੇ ਉੱਪਰ ਬਹੁਤ ਹੀ ਗੁੰਮਰਾਹ ਕੀਤਾ ਜਾ ਰਿਹਾ ਅੱਜ ਦੀ ਡੇਟ ਵਿੱਚ। ਸਭ ਤੋਂ ਪਹਿਲੇ ਆਪਾਂ ਟੈਸਟ ਕਰਵਾਈ ਦੇ ਆ, ਅਗਰ ਕਿਸੇ ਮੇਲ ਦੇ ਹੀ ਪ੍ਰੋਬਲਮ ਹੈ, ਸ਼ੁਕਰਾਣੂ ਘੱਟ ਏ, ਵੱਧ ਜਾਣਗੇ, ਕੋਈ ਗੱਲ ਨਹੀਂ। ਅਗਰ ਉਹ ਨਿਲ ਸ਼ੁਕਰਾਣੂ ਹੈ, ਠੀਕ ਨਾ, ਲੋਕ ਅੱਜ ਦੀ ਡੇਟ ਨਿਲ ਸ਼ੁਕਰਾਣੂਆਂ ਦੀ ਵੀ ਦਵਾਈ ਦਿੰਦੇ ਵੀ, ਉਹ ਨਹੀਂ ਵਧਣੇ ਜੀ। ਜਿਹੜੇ ਦਸ ਸਾਲਾਂ ਤੋਂ ਸ਼ੁਕਰਾਣੂ, ਪੰਦਰਾਂ ਸਾਲਾਂ ਤੋਂ ਸ਼ੁਕਰਾਣੂ ਨਹੀਂ ਬਣੇ, ਬਣੇ ਨਹੀਂ ਸ਼ੁਕਰਾਣੂ, ਉਹ ਬਣਨੇ ਵੀ ਨਹੀਂ ਹੈਗੇ, ਠੀਕ ਹੈ ਨਾ। ਮੈਂ ਦੇਖੋ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਵਾ, ਠੀਕ ਹੈ ਨਾ। ਕਹਿੰਦੇ ਹੈ ਜਿੰਦ ਮੇਰੀ ਹੈ ਮਿੱਟੀ ਦੀ ਢੇਰੀ ਹੈ, ਇੱਕ ਦਿਨ ਚੱਲਣਾ, ਇੱਕ ਦਿਨ ਸਭ ਨੇ ਚੱਲਣਾ, ਮੈਂ ਵੀ ਮਰਨਾ। ਮੈਂ ਤੁਹਾਨੂੰ ਪਹਿਲੇ ਵੀ ਕਹਿ ਦੇ, ਮੈਨੂੰ ਯਾਦ ਹੈ, ਮੈਨੂੰ ਚੇਤਾ, ਮੈਂ ਮਰਨਾ। ਮੈਂ ਕਿਸੇ ਨਾਲ ਠੱਗੀ ਠੋਰੀ ਕਰਾਂਗਾ ਨਾ, ਉਹ ਕੱਲ੍ਹ ਨੂੰ ਇੱਥੇ ਹੀ ਭੁਗਤਣੀਆਂ ਪੈਣੀਆਂ, ਠੀਕ ਨਾ, ਇੱਥੇ ਹੀ ਬੱਚਿਆਂ ਦੇ ਨਿਕਲਣੀਆਂ, ਤਾਂ ਕੋਈ ਫਾਇਦਾ ਨਹੀਂ ਹੈਗਾ। ਜੋ ਦੇਣਾ ਸਾਹਮਣੇ ਦੇਣਾ, ਕਹਿ ਕੇ ਦੇਣਾ।
ਜੀ।
ਜੇ ਮੈਂ ਆਪਣੇ ਵੱਲੋਂ ਚੀਜ਼ ਵਧੀਆ ਬਣਾ ਕੇ ਦੇ ਦਿੱਤੀ, ਆਪਣੀ ਮੇਰੀ ਤਸੱਲੀ ਹੈ ਮਨ ਨੂੰ, ਮੇਰਾ ਪਰਮਾਤਮਾ ਜਾਣਦਾ ਹਾਜ਼ਰ ਨਾਜ਼ਰ ਹੈ ਕਿ ਇਹਨੇ ਚੀਜ਼ ਵਧੀਆ ਬਣਾ ਕੇ ਦਿੱਤੀ ਹੈ, ਇੱਕ ਪਰਸੈਂਟ ਨਹੀਂ ਵੀ ਫਰਕ ਪੈਂਦਾ ਨਾ, ਤੇ ਉਹ ਬੰਦੇ ਦੀ ਮੈਨੂੰ ਹਾਏ ਵੀ ਨਹੀਂ ਕਦੀ ਲੱਗੇਗੀ, ਕਿਉਂਕਿ ਮੈਂ ਆਪਣੇ ਵੱਲੋਂ ਤਾਂ ਸਹੀ ਕੀਤਾ ਨਾ, ਠੀਕ ਹੈ ਨਾ। ਇਹ ਚੀਜ਼ ਹੁੰਦੀ ਹੈ। ਗੱਲ ਪਤਾ ਕੀ ਹੈ? ਗੱਲ ਇਹ ਹੈ ਕਿ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਸਾਡੇ ਇਸ ਲਾਈਨ ਦੇ ਵਿੱਚ ਥੋੜ੍ਹਾ ਜਿਹਾ ਸਬਰ ਜ਼ਰੂਰੀ ਹੈ। ਛੇ ਹਫ਼ਤੇ ਤੋਂ ਅੱਠ ਹਫ਼ਤੇ ਦਵਾਈ ਖਾਓ, ਸੌ ਪਰਸੈਂਟ ਠੀਕ ਕਰਾਂਗਾ। ਬਾਕੀ ਬੱਚੇ ਦੀ ਤੁਸੀਂ ਗੱਲ ਰਹੀ, ਦੋਨਾਂ ਦੇ ਟੈਸਟ ਹੋਣਗੇ ਮੀਆਂ ਬੀਬੀ ਦੇ, ਜੇ ਹੁੰਦਾ ਹੋਏਗਾ ਤੇ ਆਪਾਂ ਟਰੀਟਮੈਂਟ ਕਰਾਂਗੇ, ਨਹੀਂ ਹੁੰਦਾ ਹੈਗਾ ਆਪਾਂ ਸਾਫ਼ ਕਹਿ ਦੇਵਾਂਗੇ ਕਿ ਆਪਣਾ ਪੈਸਾ ਤੇ ਆਪਣਾ ਮਤਲਬ ਕਿ ਟਾਈਮ ਖਰਾਬ ਨਾ ਕਰੋ, ਨਹੀਂ ਹੋਣਾ।
ਤਾਂ ਇੱਕ ਕਨਫਿਊਜ਼ਨ ਹੋਰ ਆ, ਕਲੀਅਰ ਕਰ ਦਿਓ, ਆਪਣਾ ਪ੍ਰੋਪਰ ਐਡਰੈਸ ਤੇ ਫੋਨ ਨੰਬਰ ਦੱਸ ਦਿਓ, ਕਿਉਂਕਿ ਜਿਸ ਤਰ੍ਹਾਂ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਸਮਰਾਲਾ ਚੌਂਕ 'ਚ ਬੈਠੇ, ਕਈ ਵਾਰ ਕੀ ਹੁੰਦਾ ਕਿ ਲੋਕ ਖੰਨੇ ਜਾ ਕੇ ਉੱਥੇ ਜਾ ਕੇ ਕਹਿਣਗੇ ਜੀ ਸਮਰਾਲਾ ਚੌਂਕ 'ਚ ਆ ਗਏ ਆ, ਜਾਂ ਸਮਰਾਲੇ ਜਾ ਕੇ ਕਹਿਣਗੇ, ਤਾਂ ਐਡਰੈਸ ਕਲੀਅਰ ਕਰ ਦਿਓ ਇੱਕ ਵਾਰੀ।
ਮੇਰਾ ਜਿਹੜਾ ਐਡਰੈਸ ਹੈ ਜੀ, ਲੁਧਿਆਣਾ ਲੁਧਿਆਣਾ ਸਮਰਾਲਾ ਚੌਂਕ ਦੇ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਹੈ, ਉਹਦੇ ਬਿਲਕੁਲ ਸਾਹਮਣੇ ਐਚ ਡੀ ਐਫ ਸੀ ਦਾ ਏ ਟੀ ਐਮ, ਨੀਚੇ ਮਸ਼ੀਨ ਲੱਗੀ ਹੈ। ਏ ਟੀ ਐਮ ਮਸ਼ੀਨ ਦੇ ਉੱਪਰ ਫਸਟ ਫਲੋਰ 'ਤੇ ਆਪਣਾ ਦਵਾਖਾਨਾ ਹੈ।
ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ ਜਾਣਕਾਰੀ ਭਰੀਆਂ ਗੱਲਾਂ ਤੁਸੀਂ ਦੱਸੀਆਂ, ਬਹੁਤ ਬਹੁਤ ਧੰਨਵਾਦ, ਦੁਬਾਰਾ ਸਮਾਂ ਲਿਆ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ ਜੀ।
ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜੋ ਵੀ ਜਾਣਕਾਰੀ ਭਰੀਆਂ ਗੱਲਾਂ ਵੈਦ ਸਾਹਿਬ ਨੇ ਦੱਸੀਆਂ, ਜੇਕਰ ਤੁਹਾਨੂੰ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਹਰ ਇੱਕ ਉਸ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ ਜਿਹੜਾ ਕਿ ਮਰਦਾਨਾ ਕਮਜ਼ੋਰੀ ਜਾਂ ਮਰਦਾਨਾ ਤਾਕਤ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਨਾਲ ਜੂਝ ਰਿਹਾ ਵਾ, ਤਾਂ ਉਹ ਹੇਠਾਂ ਦਿੱਤੇ ਨੰਬਰ ਦੇ ਉੱਤੇ ਗੱਲਬਾਤ ਕਰਕੇ ਵੈਦ ਸਾਹਿਬ ਦੇ ਨਾਲ ਸੰਪਰਕ ਕਰ ਸਕਦਾ ਹੈ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ ਜੀ।